ਫਿਲਮ ਸਟਾਰ ਐਸ਼ਵਰੀਆ ਰਾਏ ਬੱੱਚਨ, ਉਹਨਾਂ ਨੇ ਅਜਿਹਾ ਡਾਕਟਰ BR AMBADKAR ਸਾਹਿਬ ਬਾਰੇ ਕੀ ਕਿਹਾ, ਜਿਸ ਨੂੰ ਲੈ ਕੇ ਅੱਜ ਚਾਰੇ ਪਾਸੇ ਇਹ ਵੀਡੀਓ ਵਾਇਰਲ ਹੋ ਰਹੀ ਹੈ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਹਰ ਰੋਜ਼ ਤਾਜ਼ੀਆਂ-ਤਾਜ਼ੀਆਂ ਖਬਰਾਂ ਔਰ ਡਾਕਟਰ BR AMBADKAR ਸਾਹਿਬ ਦੀ ਵਿਚਾਰਧਾਰਾ ਦੇ ਨਾਲ ਪਿਆਰ ਕਰਨ ਵਾਲੇ ਮੇਰੇ ਦੋਸਤ, ਵੀਰ, ਭੈਣ, ਬੱਚੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੱਸ ਰਿਹਾ ਕਿ ਫਿਲਮ ਸਟਾਰ ਐਸ਼ਵਰਿਆ ਰਾਏ ਬੱੱਚਨ, ਵਿਸ਼ਵ ਸੁੰਦਰੀ, ਉਹਨਾਂ ਨੇ ਡਾਕਟਰ BR AMBADKAR ਸਾਹਿਬ ਦੇ ਸਨਮਾਨ ਦੇ ਵਿੱਚ ਕੀ ਅਜਿਹੇ ਸ਼ਬਦ ਕਹੇ ਨੇ, ਜਿਸ ਨੂੰ ਲੈ ਕੇ ਅੱਜ ਉਹਨਾਂ ਲੋਕਾਂ ਦੇ, ਮਤਲਬ ਕਹਿ ਸਕਦੇ ਹਾਂ ਕਿ ਇੱਕ ਉਹਨਾਂ ਲੋਕਾਂ ਨੂੰ ਕਰਾਰਾ ਜਵਾਬ ਹੈ ਜੋ ਹਮੇਸ਼ਾ ਡਾਕਟਰ BR AMBADKAR ਸਾਹਿਬ ਦਾ ਕੁਝ ਲੋਕ, ਮੁੱਠੀ ਭਰ ਲੋਕ ਵਿਰੋਧ ਕਰਦੇ ਨੇ। ਔਰ ਖਾਸ ਕਰਕੇ ਇਹ ਬਿਆਨ ਐਸ਼ਵਰਿਆ ਰਾਏ, ਵਿਸ਼ਵ ਸੁੰਦਰੀ, ਜੋ ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ, ਉਹਨਾਂ ਦੀ ਇੱਕ ਵੀਡੀਓ ਜਿਹੜੀ ਹੋ ਸਕਦਾ ਕਿਸੇ ਇੰਟਰਵਿਊ ਦਾ ਹਿੱਸਾ ਹੋਵੇ, ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਡਾਕਟਰ BR AMBADKAR ਸਾਹਿਬ ਲਈ ਜੋ ਸ਼ਬਦ ਇਸਤੇਮਾਲ ਕੀਤੇ ਨੇ, ਮੈਂ ਆਪ ਜੀ ਨੂੰ ਸੁਣਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹਾਂ। ਦੋਸਤੋ, ਇਹ ਕੌਣ ਨਹੀਂ ਜਾਣਦਾ ਕਿ ਡਾਕਟਰ BR AMBADKAR ਸਾਹਿਬ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ ਔਰ ਡਾਕਟਰ BR AMBADKAR ਸਾਹਿਬ ਨੇ ਦਿਨ ਰਾਤ ਇੱਕ ਕਰਕੇ ਭਾਰਤੀ ਸੰਵਿਧਾਨ ਨੂੰ ਲਿਖਿਆ ਹੈ ਔਰ ਜਿਹੜਾ ਕਿ 1950 ਦੇ ਵਿੱਚ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਇਹਨਾਂ ਵਿੱਚ ਜੋ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤਰ੍ਹਾਂ ਦੇ ਐਸ਼ਵਰਿਆ ਰਾਏ ਬੱੱਚਨ ਨੇ ਡਾਕਟਰ BR AMBADKAR ਸਾਹਿਬ ਦੇ ਲਈ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ, ਉਹ ਸ਼ਬਦ ਬਾਕਮਾਲ ਨੇ, ਕਿਉਂਕਿ ਵਿਸ਼ਵ ਸੁੰਦਰੀ ਐਸ਼ਵਰਿਆ ਰਾਏ ਕਿੰਨਾ ਗਿਆਨ ਰੱਖਦੀ ਹੈ ਭਾਰਤੀ ਸੰਵਿਧਾਨ ਦੇ ਪ੍ਰਤੀ ਔਰ ਡਾਕਟਰ BR AMBADKAR ਦੇ ਪ੍ਰਤੀ ਕਿੰਨਾ ਸਨਮਾਨ ਹੈ ਔਰ ਕਿੰਨੀ ਇੱਜ਼ਤ ਹੈ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਬਾਲੀਵੁੱਡ ਦੀ ਸੁਪਰਸਟਾਰ ਵਿਸ਼ਵ ਸੁੰਦਰੀ ਐਸ਼ਵਰਿਆ ਰਾਏ ਬੱੱਚਨ ਨੇ ਜੋ ਸ਼ਬਦ ਬਾਬਾ ਸਾਹਿਬ ਦੇ ਸਨਮਾਨ ਵਿੱਚ ਕਹੇ ਨੇ, ਮੈਂ ਤੁਹਾਨੂੰ ਉਹ ਸ਼ਬਦ ਪੂਰੀ ਤਰ੍ਹਾਂ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਉਹਨਾਂ ਨੇ ਜੰਮ ਕੇ ਤਾਰੀਫ ਕੀਤੀ ਹੈ। ਡਾਕਟਰ BR AMBADKAR Sahib ji ਸਾਡੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਹੈ। ਉਹ ਸਾਡੇ ਦੇਸ਼ ਦੇ ਕ੍ਰਾਂਤੀਕਾਰੀ ਨੇਤਾ ਸੀ, ਜਿਨ੍ਹਾਂ ਨੇ ਸਿਰਫ ਦਲਿਤਾਂ ਨੂੰ ਹੀ ਨਹੀਂ, ਬਲਕਿ ਹਰ ਇੱਕ ਭਾਰਤੀ ਨੂੰ ਰਸਤਾ ਦਿਖਾਇਆ। ਉਹਨਾਂ ਨੇ ਕਦੇ ਵੀ ਜਾਤੀਵਾਦ ਨੂੰ ਵਧਾਉਣ ਦਾ ਯਤਨ ਨਹੀਂ ਕੀਤਾ, ਬਲਕਿ ਉਹਨਾਂ ਨੇ ਸਮਾਜ ਨੂੰ ਇਕਜੁੱਟ ਕਰਕੇ ਦੇਸ਼ ਦੇ ਬਹੁਤ ਸਾਰੇ ਪ੍ਰਗਤੀਸ਼ੀਲ ਕੰਮਾਂ ਵਿੱਚ ਯੋਗਦਾਨ ਪਾਇਆ। ਬਾਬਾ ਸਾਹਿਬ ਨੇ ਔਰਤਾਂ ਨੂੰ ਸਮਾਨ ਅਧਿਕਾਰ ਦਿਵਾਏ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਦੋਸਤੋ ਕਿ ਜੇਕਰ ਸਾਡੇ ਦੇਸ਼ ਦਾ ਸੰਵਿਧਾਨ, ਜਿਸ ਦੇ ਵਿੱਚ ਡਾਕਟਰ BR AMBADKAR ਸਾਹਿਬ ਨੇ, ਸਵਿਤਰੀ ਬਾਈ ਫੂਲੇ ਜੀ ਨੇ ਅਤੇ ਜੋਤੀਬਾ ਫੂਲੇ ਜੀ ਨੇ ਔਰਤਾਂ ਦੇ ਪ੍ਰਤੀ ਇਹ ਕਦਮ ਨਾ ਚੱਕੇ ਹੁੰਦੇ ਤੇ ਅੱਜ ਸ਼ਾਇਦ ਐਸ਼ਵਰਿਆ ਰਾਏ ਬੱਚਨ ਜਿਹੜੀ ਹੈ ਉਹ ਇੰਨੀ ਫੇਮਸ ਨਾ ਹੁੰਦੀ, ਉਹ ਐਜੂਕੇਟ ਨਾ ਹੁੰਦੀ। ਅੱਜ ਜੇਕਰ ਸਾਡੀਆਂ ਧੀਆਂ ਭੈਣਾਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹ ਰਹੀਆਂ ਨੇ ਜਾਂ ਉੱਚੇ ਉੱਚੇ ਅਹੁਦਿਆਂ ਤੇ ਬੈਠ ਕੇ ਉਹ ਭਾਰਤੀ ਉੱਨਤੀ ਦੇ ਵਿੱਚ, ਭਾਰਤ ਦੇਸ਼ ਦੀ ਉੱਨਤੀ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ, ਡਾਕਟਰ BR AMBADKAR ਸਾਹਿਬ, ਜੋਤੀਬਾ ਫੂਲੇ ਅਤੇ ਸਵਿਤਰੀਬਾ ਫੂਲੇ ਜੀ ਦੀ ਬਦੌਲਤ। ਐਸ਼ਵਰਿਆ ਰਾਏ ਬੱਚਨ ਨੇ ਇਹੀ ਕਿਹਾ ਕਿ ਡਾਕਟਰ BR AMBADKAR ਸਾਹਿਬ ਨੇ ਔਰਤਾਂ ਨੂੰ ਸਮਾਨ ਅਧਿਕਾਰ ਦਿਵਾਏ। ਡਾਕਟਰ ਸਾਹਿਬ ਸਭ ਧਰਮਾਂ ਤੇ ਜਾਤੀ ਦੇ ਲੋਕਾਂ ਦੇ ਨਾਲ ਮਿਲ ਕੇ ਚੱਲੇ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਤਾਂ ਕਿ ਸਾਡੇ ਦੇਸ਼ ਦੀ ਤਰੱਕੀ ਵਿੱਚ ਉਹ ਵੀ ਆਪਣਾ ਯੋਗਦਾਨ ਪਾ ਸਕਣ। ਪਰ ਅੱਜ ਕੁਝ ਲੋਕ ਉਹਨਾਂ ਦੇ ਯੋਗਦਾਨ ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ। ਜੋ ਲੋਕ ਬਾਬਾ ਸਾਹਿਬ ਦਾ ਵਿਰੋਧ ਕਰ ਰਹੇ ਨੇ, ਉਹ ਨਾ ਸਿਰਫ ਮਹਾਨ ਨੇਤਾ ਦਾ ਅਪਮਾਨ ਕਰ ਰਹੇ ਨੇ, ਬਲਕਿ ਭਾਰਤ ਦੇ ਲੋਕਤੰਤਰ ਦੀ ਨੀਂਹ ਨੂੰ ਕਮਜ਼ੋਰ ਕਰ ਰਹੇ ਨੇ। ਐਸ਼ਵਰਿਆ ਰਾਏ ਬੱਚਨ ਨੇ ਅੱਗੇ ਕਿਹਾ ਕਿ ਬਾਬਾ ਸਾਹਿਬ ਦਾ ਸੁਪਨਾ ਸੀ ਇੱਕ ਐਸਾ ਭਾਰਤ ਜਿੱਥੇ ਭੇਦ ਭਾਵ, ਜਾਤ ਪਾਤ ਨਾ ਹੋਵੇ, ਜਿੱਥੇ ਹਰ ਇੱਕ ਵਿਅਕਤੀ ਦਾ ਸਨਮਾਨ ਹੋਵੇ, ਹਰ ਇੱਕ ਵਿਅਕਤੀ ਨੂੰ ਬਰਾਬਰ ਦਾ ਅਧਿਕਾਰ ਮਿਲੇ। ਬਾਬਾ ਸਾਹਿਬ ਨੇ ਸਾਨੂੰ ਇੱਕ ਐਸਾ ਸੰਵਿਧਾਨ ਦਿੱਤਾ ਹੈ ਔਰ ਜੋ ਦੁਨੀਆ ਦੇ ਸੰਵਿਧਾਨਾਂ ਚੋਂ ਸਭ ਤੋਂ ਪ੍ਰਗਤੀਸ਼ੀਲ ਹੈ। ਬਾਬਾ ਸਾਹਿਬ ਦਾ ਸੰਵਿਧਾਨ ਦੇ ਵਿੱਚ ਜੋ ਯੋਗਦਾਨ ਹੈ, ਉਸ ਨੂੰ ਆਪਾਂ ਤਾਂ ਯਾਦ ਰੱਖਣਾ ਹੀ ਰੱਖਣਾ ਹੈ, ਬਲਕਿ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਵੀ ਬਾਬਾ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਬਾਰੇ ਦੱਸਣਾ ਹੈ। ਸੋ ਦੋਸਤੋ, ਐਸ਼ਵਰਿਆ ਰਾਏ ਦੇ ਇਸ ਬਚਨ ਨੇ ਅੱਜ ਉਹਨਾਂ ਲੋਕਾਂ ਦੀ ਬੋਲਤੀ ਬੰਦ ਕੀਤੀ ਹੈ ਜਿਹੜੇ ਲੋਕ ਡਾਕਟਰ BR AMBADKAR ਸਾਹਿਬ ਦੇ ਸੰਵਿਧਾਨ ਨਿਰਮਾਤਾ ਹੋਣ ਤੇ ਸ਼ੱਕ ਕਰ ਰਹੇ ਨੇ। ਔਰ ਕੁਝ ਲੋਕ ਜਿਨ੍ਹਾਂ ਦੀ ਇੱਕ ਅਲੱਗ ਤਰ੍ਹਾਂ ਦੀ ਸੋਚ ਹੈ, ਜਿਨ੍ਹਾਂ ਨੂੰ ਪਤਾ ਨਹੀਂ ਕਿੱਥੋਂ ਪਾਵਰ ਮਿਲ ਰਹੀ ਹੈ, ਜੋ ਲੋਕ ਉਹਨਾਂ ਨੂੰ ਪਾਵਰ ਦੇ ਰਹੇ ਨੇ ਪਰ ਗਲਤ ਪਾਵਰ ਦੇ ਰਹੇ ਨੇ ਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ BR AMBADKAR ਸਾਹਿਬ ਨਹੀਂ ਬਲਕਿ VN Rao ਨੇ। ਸੋ ਇਸ ਤਰ੍ਹਾਂ ਦੀਆਂ ਗਲਤ ਧਾਰਨਾਵਾਂ ਫੈਲਾਉਣ ਵਾਲੇ ਲੋਕ ਜਿਹੜੇ ਨੇ ਉਹ ਨਾ ਸਮਾਜ ਦਾ ਹਿੱਸਾ ਹੋ ਸਕਦੇ ਨੇ, ਨਾ ਕਿਸੇ ਹੋਰ ਦਾ ਹਿੱਸਾ ਹੋ ਸਕਦੇ ਨੇ, ਕਿਉਂਕਿ ਉਹਨਾਂ ਲੋਕਾਂ ਨੂੰ ਗਲਤ ਸਪੋਰਟ ਜਿਹੜੀ ਮਿਲ ਰਹੀ ਹੈ ਔਰ ਇਸੇ ਗਲਤ ਸਪੋਰਟ ਕਰਕੇ ਹੀ ਦੇਸ਼ ਜਿਹੜਾ ਹੈ ਉਹ ਅੱਜ ਉਸ ਦਰਵਾਜ਼ੇ ਤੇ ਆ ਚੁੱਕਾ ਹੈ ਜਿੱਥੇ ਬੈਕ ਆਉਣਾ ਬਹੁਤ ਮੁਸ਼ਕਲ ਹੈ। ਅੱਜ ਉਸ ਨੇਤਾ ਦੀ ਆਪਾਂ ਗੱਲ ਕਰ ਰਹੇ ਹਾਂ ਜਿਸ ਨੇ ਹਮੇਸ਼ਾ ਅਪਮਾਨ ਸਹਿਆ ਹੈ, ਜਿਸ ਨੂੰ ਸਕੂਲ ਦੇ ਵਿੱਚ ਵੀ ਇੱਜ਼ਤ ਨਹੀਂ ਮਿਲੀ, ਜਿਸ ਨੂੰ ਸਕੂਲ ਦੇ ਵਿੱਚ ਵੀ ਸਨਮਾਨ ਨਹੀਂ ਮਿਲਿਆ, ਆਮ ਬੱਚਿਆਂ ਤੋਂ ਉਸ ਨੂੰ ਦੂਰ ਰੱਖਿਆ ਜਾਂਦਾ ਸੀ, ਪੀਣ ਵਾਲੇ ਪਾਣੀ ਦੇ ਘੜੇ ਤੋਂ ਉਸ ਨੂੰ ਦੂਰ ਰੱਖਿਆ ਜਾਂਦਾ ਸੀ ਔਰ ਜੇ ਉਸ ਦੀ ਕਾਪੀ ਚੈੱਕ ਕਰਨੀ ਹੁੰਦੀ ਸੀ ਤਾਂ ਉਸ ਨੂੰ ਦੂਰ ਖੜਾ ਕੀਤਾ ਜਾਂਦਾ ਸੀ। ਉਸ ਵਾਸਤੇ ਨਾ ਧੁੱਪ ਦਾ ਕਿਸੇ ਨੂੰ ਫਿਕਰ ਹੁੰਦਾ ਸੀ, ਨਾ ਬਰਸਾਤ ਦਾ ਫਿਕਰ ਹੁੰਦਾ ਸੀ। ਉਹਨਾਂ ਹਾਲਾਤਾਂ ਦੇ ਵਿੱਚ ਪੜ੍ਹ ਕੇ ਅੱਜ ਦੇਸ਼ ਦੇ ਇੱਕ ਅਜਿਹੇ ਇੰਪੋਰਟੈਂਟ ਪਰਸਨ ਬਣੇ ਹੋਏ ਨੇ ਜਿਸ ਨੂੰ ਆਪਾਂ ਤਾਂ ਸਨਮਾਨ ਦੇ ਹੀ ਰਹੇ ਹਾਂ, ਬਲਕਿ ਹੋਰ ਦੇਸ਼ਾਂ ਵਿੱਚ ਵੀ ਸਨਮਾਨ ਦਿੱਤਾ ਜਾ ਰਿਹਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਦੀ ਗਲਤ ਮਨਸ਼ਾ ਕਰਕੇ ਅੱਜ ਇਸ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ BR AMBADKAR ਸਾਹਿਬ ਦੀ ਪ੍ਰਤਿਮਾ ਨੂੰ ਲੈ ਕੇ, ਹੋਰ ਗੱਲਾਂ ਬਾਤਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਰਮ ਫੈਲਾਇਆ ਜਾ ਰਿਹਾ ਹੈ। ਇਹ ਲੋਕ ਕੌਣ ਨੇ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਦੋਸਤੋ, POSU-NAMA ਚੈਨਲ ਤੇ ਹਰ ਰੋਜ਼ ਨਵੀਆਂ ਤੇ ਤਾਜ਼ੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।